ਹੈਲੋ ਗਾਇਸ, ਕੀ ਹਾਲ ਚਾਲ ਆ? ਅੱਜ ਮੈਂ ਪਹਿਲੀ ਵਾਰੀ ਬਲੌਗ ਪਾਉਣ ਲੱਗੀ ਆ, ਪਲੀਜ਼ ਸਪੋਰਟ ਜ਼ਰੂਰ ਕਰਿਓ। ਅੱਜ ਨਾ ਚਾਹ ਬਣਾਉਣੀ ਆ ਤੇ ਗੈਸ ਖਤਮ ਹੋ ਗਿਆ ਆ। ਦੇਖਦੇ ਆ ਕੋਠੇ ਤੇ ਚੁੱਲ੍ਹਾ ਤਾਂ ਬਣਿਆ ਆ ਤੇ ਅੱਜ ਚੁੱਲ੍ਹੇ ਤੇ ਚਾਹ ਬਣਾਉਣੀ ਪੈਣੀ ਆ। ਗਾਇਸ, ਠੰਡ ਹੋ ਗਈ ਆ, ਆਪਣਾ ਖਿਆਲ ਰੱਖਿਆ ਕਰੋ। ਚਲੋ ਜੀ, ਆ ਹੈਗਾ ਸਾਡਾ ਚੁੱਲ੍ਹਾ। ਦੇਖੋ ਜੀ, ਇਹ ਹੈਗਾ ਚੁੱਲ੍ਹਾ, ਆ ਹੈਗਾ ਚਾय ਪੱਤੀ ਡਾਲਦੀ ਆ। ਇੱਧਰ ਮੈਂ ਆ। ਚਲੋ ਜੀ, ਚਾਹ ਬਣਾਉਂਦੇ ਆ। ਫੋਨ ਨੂੰ ਰੱਖ ਦਈਏ ਸਾਈਡ ਤੇ। ਕਿੱਥੇ ਰੱਖੀਏ, ਕਿੱਥੇ ਰੱਖੀਏ? ਇੱਥੇ ਰੱਖ ਦਿੰਦੇ ਆ, ਕਿਤੇ ਡਿੱਗ ਨਾ ਜਾਵੇ। ਹੂੰ ਠੀਕ ਹੈ, ਅਬ ਲੱਗੇ ਆ ਚੁੱਲ੍ਹਾ ਬਾਲਣ। ਕੀ ਕਰੀਏ, ਅੱਜ ਤਾਂ ਗੈਸ ਖਤਮ ਹੋ ਗਿਆ ਆ, ਸਮਝ ਨਹੀਂ ਆਉਂਦੀ। ਤੁਸੀਂ ਵੀ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਜਦੋਂ ਗੈਸ ਖਤਮ ਹੋ ਜਾਂਦਾ ਤੁਸੀਂ ਕੀ ਕਰਦੇ ਆ? ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਓ, ਕਿਉਂਕਿ ਪਹਿਲੀ ਵਾਰੀ ਮੈਂ ਬਲੌਗ ਪਾਉਣ ਲੱਗੀ ਹਾਂ। ਇਹਦੇ ਨਾਲ ਕੰਡੇ ਆ, ਪਰ ਫਿਰ ਵੀ ਚਾਹ ਤਾਂ ਪੀਣੀ ਆ। ਇਸ ਸਵੇਰ ਦਾ ਕੁਛ ਨਹੀਂ ਖਾਧਾ ਪੀਤਾ। ਲਓ ਜੀ, ਸਾਡੀਆਂ ਲੱਗ ਗਈਆਂ ਲੱਕੜੀਆਂ, ਹੁਣ ਅੱਗ ਬਾਲੀਏ, ਕਿਉਂਕਿ ਮਾਲਕ ਜੋ ਹੈਗੇ, ਰੂਮ ਮਾਲਕ, ਚੁੱਲ੍ਹਾ ਨਹੀਂ ਬਾਲਣ ਦਿੰਦੇ, ਇਸ ਲਈ ਮੈਂ ਚੋਰੀ ਚੋਰੀ ਚੁੱਲ੍ਹਾ ਬਾਲਦੀ ਹਾਂ। ਲਓ ਜੀ, ਸਾਡੀ ਹੁਣ ਲੱਗੀ ਅੱਗ ਬਾਲਣ। ਲਓ ਵੀ ਗਾਇਸ, ਸਾਡੀ ਬਲ ਗਈ ਅੱਗ।
ਦੇਖੋ ਜੀ, ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਡੀ ਇਸ ਭੈਣ ਨੂੰ ਵੀ ਕੋਈ ਸਪੋਰਟ ਕਰੇ। ਲਓ ਜੀ, ਅੱਗ ਬਲ ਗਈ ਆ। ਪਹਿਲਾਂ ਤਾਂ ਸੇਕੋ ਹੱਥ, ਰੱਖਦੇ ਹਾਂ ਚਾਹ। ਲਓ ਜੀ, ਹੁਣ ਦੇਖੋ ਤੁਸੀਂ ਇੱਧਰਲਾ ਮਾਹੌਲ ਕਿਵੇਂ ਦਿਖਾਵਾਂ ਤੁਹਾਨੂੰ। ਲਓ ਜੀ, ਇਹ ਹੈਗਾ ਸਾਡਾ ਏਰੀਆ, ਦੇਖ ਲਿਆ। ਇਹ ਆ ਜੀ ਮੈਂ ਉਹ ਰੱਖ ਦਿੱਤੀ ਹੈ ਚਾਹ। ਚਲੋ ਤੁਹਾਨੂੰ ਇੱਧਰ ਵੀ ਦਿਖਾ ਦਈਏ। ਇਹ ਹੈ ਕਿ ਕਿਸੇ ਦੀ ਜੇਸੀਬੀ ਖੜੀ ਆ ਪਾਸੇ। ਤੋ ਇੱਧਰ ਹੈਗਾ ਸਾਡੇ ਆਸ਼ਰਮ, ਸਿਆਣੇ ਬਜ਼ੁਰਗ ਰਹਿੰਦੇ ਆ ਇੱਧਰ। ਆਸ਼ਰਮ ਦੀ ਬਹੁਤ ਵੱਡੀ ਸੇਵਾ ਹੁੰਦੀ ਆ। ਇਹ ਹੈਗਾ ਮੇਰੇ ਇੱਧਰ ਸਾਈਡ ਤੇ ਆਸ਼ਰਮ, ਇਹ ਆਹ ਵਾਲਾ ਆਸ਼ਰਮ ਆ, ਸਾਰਾ ਆਸ਼ਰਮ ਦਾ ਬਣਿਆ ਆ। ਇੱਧਰ ਅਸੀਂ ਇੱਧਰ ਝੂਲੇ ਲੱਗੇ ਆ, ਉਹ ਹੈਗੇ ਝੂਲੇ ਜਿੱਥੇ ਕਦੀ ਕਦੀ ਵੀਡੀਓ ਬਣਾ ਲਈਦੀ ਆ। ਠੀਕ ਹੈ ਜੀ, ਹੁਣ ਤਾਂ ਸਾਡੀ ਵਾਲੀ ਅੱਗ ਬਲ ਗਈ।